ਜੀ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਸੀਗਾ ਜੀ, ਜੋ ਤੁਸੀਂ 19 ਨਵੰਬਰ ਨੂੰ ਪ੍ਰੋਗਰਾਮ ਬਣਾ ਰਹੇ ਹੋ ਸ਼੍ਰੀਮਤੀ ਇੰਦਰਾ ਗਾਂਧੀ ਜੀ ਦਾ ਜੀ, ਤੁਸੀਂ ਉਹਨਾਂ ਦੇ ਪ੍ਰੋਗਰਾਮ ਦੇ ਨਾਲ ਹੋਰ ਕੀ ਕੀ ਪ੍ਰੋਗਰਾਮ ਕਰੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰੂੰਗਾ ਕਿ ਤੁਸੀਂ ਸਾਡੇ ਕੋਲੇ ਆਏ, ਸਾਨੂੰ ਪੁੱਛਣ ਵਾਸਤੇ ਆਏ। ਤੇ ਮੇਰਾ ਨਾਮ ਜਸਵਿੰਦਰ ਗਿੱਲ ਸ਼ੇਰੇ ਵਾਲਾ, ਸ਼ਿਵ ਸੈਨਾ ਸੁਤੰਤਰ ਪੰਜਾਬ ਪ੍ਰਧਾਨ। ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ। ਅਸੀਂ ਹਾਈ ਕਮਾਂਡ ਦੇ ਹੁਕਮਾਂ ਦੇ ਆਦੇਸ਼ਾਂ ਤੇ ਸੰਦੇਸ਼ਾਂ ਦੇ ਨਾਲ ਸ਼੍ਰੀਮਤੀ ਇੰਦਰਾ ਗਾਂਧੀ ਜੀ ਦਾ 19 ਤਰੀਕ ਨੂੰ ਜਨਮ ਦਿਨ ਮਨਾਵਾਂਗੇ ਤੇ ਨਾਲ ਸਾਡਾ ਇੱਕ ਰੋਸ ਮਾਰਚ ਦਾ ਵਿਚਾਰ ਏਜੰਡਾ ਹੋ ਰਿਹਾ ਹੈ, ਵਿਚਾਰ ਸਾਡਾ ਬਣ ਰਿਹਾ ਹੈ ਵੀ ਅਸੀਂ ਇੱਕ ਰੋਸ ਮਾਰਚ ਕੱਢਣਾ ਹੈ ਉੱਥੋਂ ਪੈਦਲ ਸ਼੍ਰੀ ਮੁਕਤਸਰ ਸਾਹਿਬ ਤੱਕ। ਅਸੀਂ ਜਲਦੀ ਮੀਟਿੰਗ ਕਰਕੇ ਜਿਹੜਾ ਅਸੀਂ ਰੋਸ ਮਾਰਚ ਕੱਢਣਾ ਹੈ, ਜਿਹੜੇ ਸਾਡੇ ਪੀੜਤ ਨੇ ਅੱਤਵਾਦ ਤੋਂ, ਸ਼ਿਵ ਸੈਨਿਕ ਜਿਹੜੇ ਸਾਡੇ ਅੱਤ ਆਪਣੇ ਹੋ ਰਹੇ ਆ ਮਾਮਲੇ, ਕੀ ਨਾਮ ਦੇ, ਸੌਰੀ, ਸਾਡੇ ਹਿੰਦੂ ਨੇਤਾ ਨਾਲ ਜਿਹੜੀਆਂ ਘਟਨਾ ਵਾਪਰ ਰਹੀਆਂ ਹੁਣ ਇਸ ਸਮੇਂ ਦੇ ਵਿੱਚ, ਹਮਲੇ ਹੋ ਰਹੇ ਆ, ਹਮਲੇ ਹੋ ਰਹੇ ਆ, ਸਾਡੇ ਪੀੜਤ ਬਹੁਤ ਹੈ ਸ਼ਿਵ ਸੈਨਿਕ, ਤੇ ਸਾਡੇ ਵਿੱਚ ਬਹੁਤ ਰੋਸ ਭਰਿਆ ਹੋਇਆ ਹੈ। ਅਸੀਂ ਜਿਹੜਾ ਇਹ ਰੋਸ ਮਾਰਚ ਕੱਢਣਾ ਹੈ, ਪੈਦਲ ਕੱਢਣਾ ਹੈ, ਚੱਕ ਸ਼ੇਰੇ ਵਾਲੇ ਤੋਂ ਸ਼੍ਰੀ ਮੁਕਤਸਰ ਸਾਹਿਬ ਤੱਕ। ਤੇ ਸਾਡਾ ਜਿਹੜਾ ਏਜੰਡਾ ਹੁਣ 19 ਤਰੀਕ ਨੂੰ ਤੁਸੀਂ ਪੁੱਛਿਆ ਹੈ, ਸਾਡਾ ਇਹ ਹੈਗਾ ਵੀ ਅਸੀਂ ਇਕੱਠਾ ਕਰ ਦਈਏ, ਨਾਲੇ ਤਾਂ ਇੰਦਰਾ ਗਾਂਧੀ ਜੀ ਦਾ, ਸ਼੍ਰੀਮਤੀ ਇੰਦਰਾ ਗਾਂਧੀ ਜੀ ਦਾ ਜਨਮ ਦਿਨ ਮਨਾ ਲਈਏ ਤੇ ਨਾਲੇ ਅਸੀਂ ਆਪਦਾ ਰੋਸ ਮਾਰਚ ਕੱਢ ਸਕੀਏ। ਇਹ ਜਲਦੀ ਅਸੀਂ ਮੀਟਿੰਗ ਕਰਕੇ ਹਾਈ ਕਮਾਂਡ ਤੋਂ ਹੁਕਮ ਲੈ ਕੇ ਤੁਹਾਨੂੰ ਅਗਲੇ ਪ੍ਰੋਗਰਾਮ 'ਚ ਦੱਸਦੇ ਹਾਂ ਵੀ ਅਸੀਂ 19 ਤਰੀਕ ਨੂੰ ਕੀ ਕੀ ਕਰਨਾ। ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੰਮ ਬੰਮ ਬੋਲੇ।